ਅੱਜ ਜੀ 6 ਜਨਵਰੀ ਨੂੰ ਸ਼ਹੀਦ ਭਾਈ ਕੇਰ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ ਕਿਉਂਕਿ ਇੰਦਰਾ ਗਾਂਧੀ ਦੀ ਜਦੋਂ ਉਹਨੂੰ ਸੋਦਾ ਲਾਇਆ ਸੀ ਤਾਂ 6 ਜਨਵਰੀ 1999 ਨੂੰ ਉਹਨਾਂ ਨੂੰ ਫਾਂਸੀ ਦੀ سزا ਹੋਈ ਸੀ ਤੇ ਅੱਜ ਫੇਰ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਜੋ ਕਿ ਹਰ ਸਾਲ ਉਰੇ ਸ਼ਰਮਣੀ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ ਤੇ ਉੱਥੇ ਅਸੀਂ ਮੱਥਾ ਟੇਕਣ ਆਏ ਸੀ। ਹਾਂਜੀ ਨਵੀਂ ਪਾਰਟੀ ਦੇ ਲੋਕ ਤਿਆਰ ਆ। ਹਾਂਜੀ 14 ਤਰੀਕ ਨੂੰ ਅੱਜ ਹੀ ਸਾਡਾ ਆਪਣਾ ਅੰਮ੍ਰਿਤਸਰੀ ਮਕਸਰ ਸਾਹਿਬ ਮਾਗੀ ਦੇ ਮੇਲੇ ਤੇ ਆਈ ਬਹੁਤ ਵੱਡੀ ਕਾਨਫਰੰਸ ਕਰਨੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਦੇਸ਼-ਵਿਦੇਸ਼ਾਂ ਤੋਂ ਵੀ ਬਹੁਤ ਫੋਨ ਆਉਨੇ ਆ ਸੰਗਤ ਬਹੁਤ ਨਾਲ ਚੱਲਣਾ ਚਾਹੁੰਦੀ ਹੈ ਤੇ ਅਸੀਂ ਵੀ ਸਾਰੀ ਸੰਗਤ ਨੂੰ ਜੀ ਆਇਆਂ ਕਹ ਆਖਦੇ ਹਾਂ ਜਿਹੜੇ ਸਾਡੇ ਨਾਲ ਚੱਲਣਾ ਚਾਹੁੰਦੇ ਆ ਮੋਸਟ ਵੈਲਕਮ ਜੀ। ਸਿੰਘ ਮਾਨ ਦੇ ਨਾਲ ਉਹਨਾਂ ਦੇ ਵੱਲੋਂ ਵਿਦਿਆ ਦਿੱਤਾ ਗਿਆ ਕੋਈ ਗੱਲਬਾਤ ਸਾਡੇ ਨਾਲ ਕੋਈ ਵੀ ਨਹੀਂ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ ਉਹਨਾਂ ਦੀ ਸਿਰੋ ਸਿੰਘ ਮਾਨ ਕੋਈ ਗੱਲਬਾਤ ਨਹੀਂ ਕੋਈ ਗੱਲਬਾਤ ਨਹੀਂ ਕਿਤੇ ਜਿਹੜੇ ਮੁੱਦੇ ਨੂੰ ਲੈ ਕੇ ਕਰੇ ਕਿ ਉਹ ਮੁੱਦੇ ਰਹਿਣਗੇ ਤੇ ਫਿਰ ਮੈਂ ਇਹਨਾਂ ਦੀ ਪਾਰਟੀ ਦੇ ਵਿੱਚ ਨਾ ਨਹੀਂ ਜੀ ਉਹ ਆਪਣਾ ਚਲਾਉਂਦੇ ਆ ਉਹਨਾਂ ਨੂੰ 40 ਸਾਲ ਹੋ ਗਏ ਜੀ ਉਹ ਆਪਣਾ ਜਿਵੇਂ ਮਰਜ਼ੀ ਚਲਾਉਣਾ ਸੀ ਉਹਨਾਂ ਦਾ ਚ ਇੰਟਰਫੇਅਰ ਨਹੀਂ ਕਰਦੇ ਭਾਈ ਅਮਰਪਾਲ ਦਾ ਐਮਪੀ ਫੰਡ ਜੋ ਹੈ ਕਿ ਨਹੀਂ ਮਿਲ ਰਿਹਾ ਹਾਂਜੀ ਨਹੀਂ ਉਹਦਾ ਐਮਪੀ ਫੰਡ ਦਾ ਇਹ ਹੈ ਨਾ ਵੀ ਜਿਹੜੇ ਉਹ ਬਾਈ ਜੀ ਅੰਦਰ ਐ ਹੁਣ ਉਹ ਗਰੰਟਾ ਦੇਣੀ ਆ ਜਾਂ ਤਾਂ ਡੀਸੀ ਸਾਹਿਬ ਜਾਂ ਇੰਡੀਅਨ ਗਵਰਨਮੈਂਟ ਕਿਸੇ ਨੂੰ ਅਥਾਰਟੀ ਦਵੇ ਭਈ ਉਹ ਵੰਡ ਸਕਦੇ ਆ ਭਈ ਉਹਦਾ ਕੁਝ ਨਾ ਕੁਝ ਕਿਉਂਕਿ ਦੇਖੋ ਹੁਣ ਐਮਪੀ ਬਣੇ ਆ ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ ਆਸ ਵੀ ਐ ਜਿਨ੍ਹਾਂ ਦੀਆਂ ਛੋਟੀਆਂ ਦੇਖੋ ਲੋਕਾਂ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੁੰਦੀਆਂ ਪਾਣੀ ਦੀ ਟੈਂਕੀ ਜਾਂ ਜਿਮ ਯਾ ਸਟਰੀਟ ਲਾਈਟਾਂ ਇਹ ਜਿਹੀਆਂ ਹੀ ਸਮੱਸਿਆਵਾਂ ਐ ਕਿ ਕੋਈ ਸਰਕਾਰ ਜਾਂ ਡੀਸੀ ਸਾਹਿਬ ਕਿਸੇ ਨੂੰ ਅਥਾਰਟੀ ਦੇਣ ਬਾਪੂ ਜੀ ਨੂੰ ਦੇ ਦੇਣ ਜਾਂ ਕਿਸੇ ਨੂੰ ਦੇਣ ਵੀ ਜਿਹਦੇ ਨਾਲ ਇਹ ਪਿੰਡਾਂ ਦੇ ਚ ਗਰਾਂਟਾ ਮੰਡ ਕੇ ਲੋਕਾਂ ਦਾ ਜਿਹੜਾ ਦੁੱਖ ਤਕਲੀਫਾਂ ਦਾ ਹੱਲ ਹੋਵੇ ਕਿਤੇ ਨਹੀਂ ਬਾਕੀ ਤੁਹਾਡੇ ਕੋਲ ਮੀਟਿੰਗ ਕੀਤੀ ਜਿੱਦਿ ਚ ਉਹਨੇ ਕਿਹਾ ਕਿ ਅਸੀਂ ਪੂਰੀ ਪਾਰਟੀ ਨਹੀਂ ਨਹੀਂ ਜੀ ਆਇਆਂ ਜੀ ਐ ਜੀ ਉਹਨਾਂ ਦਾ ਮਰਜ਼ੀ ਹੈ ਜੀ ਜੋ ਮਰਜ਼ੀ ਕਰਨਾ ਡੈਮੋਕ੍ਰੇਸੀ ਹੈ ਜੋ ਮਰਜ਼ੀ ਕਰ ਸਾਨੂੰ ਕੋਈ ਇਤਰਾਜ਼ ਨਹੀਂ ਜੀ ਕਿਸੇ ਤੇ ਜੋ ਵੀ ਕੋਈ ਆਪਣੀ ਪਾਰਟੀ ਬਣਾਉਣਾ ਚਾਹੁੰਦਾ ਹੈ ਬਣਾ